ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਫੇਰ ਆਪਾਂ ਪਿੰਡ ਚੌਕੇ ਪਹੁੰਚੇ ਹਾਂ ਜੀ, ਤੇ ਦੋ ਆਪਾਂ ਬੈੜਾ ਲੈ ਕੇ ਆਏ ਆਂਗੇ। ਇੱਕ ਤਾਂ HF ਚ ਆ ਗਈ ਤੇ ਇੱਕ ਪਿਓਰ ਪੰਜਾਬ ਵਾਲੀ ਜਰਸੀ ਆ ਗਈ ਜੀ। ਠੀਕ ਹੈ ਜੀ, ਸੂਈ ਸਵਾਈ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਕਰੋ ਜੀ ਚੈੱਕ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਬਾਗੇ ਠੀਕ ਹੋ?
ਪੂਰਾ ਵਧੀਆ ਬਾਈ ਜੀ।
ਤੇ ਵੀਰੇ ਨੰਬਰ ਬੋਲੋ ਆਪਣਾ।
98761 ਜੀ 24670।
98761 24670।
24670।
ਤੇ ਵੀਰੇ ਪਿੰਡ?
ਪਿੰਡ ਚੌਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਗੇ ਜੀ।
ਤੇ ਨੇੜੇ ਤੇੜੇ ਪਿੰਡ ਜੀ?
ਜਿਹੜੇ ਖੋਖਰ ਰਹਿੰਦਾ ਜੀ, ਬੱਲੋ ਤੇ ਪੁਰਾਣਾ।
ਓਕੇ ਜੀ। ਤੇ ਬਈ ਆਪਾਂ ਕਈ ਦਿਨ ਹੋ ਗਏ ਵੀਡੀਓ ਪਾਈ ਸੀਗੀ ਆਪਾਂ ਸਾਹੀਵਾਲ ਤੇ ਜਰਸੀ ਦੀ, ਚੰਗੀ?
ਬਹੁਤ ਵਧੀਆ ਜੀ, ਚੌਥੇ ਪੰਜਵੇਂ ਫੋਨ ਤੇ ਵੇਚ ਗਈ ਬੈੜ।
ਠੀਕ ਹੈ, ਠੀਕ ਹੈ ਜੀ, ਚੌਥੇ ਪੰਜਵੇਂ ਤੇ ਪੈ ਗਈ।
ਤੇ ਹਾਂ, ਦੋ ਬੈੜਾਂ ਬਾਈ, ਇੱਕ ਦੂਜਾ ਸੂਆ HF, ਇੱਕ ਪਹਿਲਾ ਸੂਆ ਜਰਸੀ ਕ੍ਰਾਸ।
ਠੀਕ ਹੈ ਜੀ। ਤੇ ਅੱਜ ਆਪਾਂ ਕਿੰਨੀਆਂ ਦੋ ਦਿਖਾਉਣੀਆਂ? ਕਿੱਦਾਂ ਸੂਈ ਹੈ ਜੀ ਇਹ?
ਇਹ ਪਰਸੋਂ ਸੂਆ, ਨਾੜੂ ਨਾਲ ਹੀ ਆ ਬੱਚੇ ਦੇ ਆਪਾਂ ਹਾਂ ਦਿਖਾ ਦਿਆਂਗੇ।
ਪਰਸੋਂ ਸੂਈ ਆ। ਠੀਕ ਆ, ਨਾੜੂਆ ਨਾਲ ਆ। ਅੱਛਾ ਵੀਰੇ, ਕਿਹੜਾ ਸੂਆ ਸੂਈ ਹੈਗੀ ਇਹ?
ਇਹ ਬਾਈ ਪਹਿਲਾ ਸੂਆ ਸੂਈ ਆ, ਸੂਈ ਅੱਜ ਤੀਜਾ ਦਿਨ ਆ।
ਤੀਜਾ ਦਿਨ।
ਹਾਂ, ਬੱਚੇ ਨਾੜੂ ਨਾਲ ਹੀ ਦਿਖਾ ਦਿੰਦੇ ਆਪਾਂ।
ਨਾੜੂਆ ਨਾਲ ਆ। ਠੀਕ ਹੈ ਜੀ, ਨਾੜੂਆ ਦਿਖਾਵਾਂਗੇ, ਇੱਧਰ ਹੀ ਦਿਖਾਣ।
ਮਗਰ ਬੱਚਾ।
ਆਹ ਦੇਖੋ ਜੀ, ਨਾੜੂਆ ਕਰੋ ਜੀ ਚੈੱਕ।
ਹਾਂ ਬਾਈ, ਹਾਂ ਇੱਧਰ ਹੀ ਬਸ ਦਿਖਾ ਦਿਆ ਕੇ ਇੱਦਾਂ ਹੀ ਆ।
ਦੇਖ ਗਿਆ ਬਸ ਵੀਰੇ। ਆਹ ਦੇਖੋ ਜੀ ਨਾੜੂਆ। ਠੀਕ ਹੈ ਜੀ। ਤੇ ਥਣ ਕਰੋ ਚਾਰੇ ਗੈਪ ਤੇ।
ਹਾਂ ਠੰਡੀ ਸੀਲ ਪੂਰੀ ਆ ਬਾਈ।
ਠੀਕ ਹੈ ਜੀ, ਠੀਕ ਆ,
ਆਪਾਂ ਧਾਰਾ ਮਾਰ ਕੇ ਦਿਖਾਉਂਦਾ, ਹੁਣ ਚੋਈ ਹੋਈ ਹੈ, ਪਰ ਆਪਾਂ ਧਾਰਾ ਮਾਰ ਕੇ ਫਿਰ ਵੀ ਦਿਖਾਵਾਂ।
ਠੀਕ ਆ, ਠੀਕ ਆ, ਤੋਰ ਲਓ ਜੀ।
ਹਾਂ, ਇੰਨੀ ਸੀਲ ਆ ਬਾਈ ਬੈੜ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 9:30 10 ਵਜੇ ਦਾ ਹੀ ਹੈ ਜੀ, ਇਸ ਹਿਸਾਬ ਨਾਲ ਜੱਜ ਕਰ ਲਿਓ ਹਨਾ।
ਹਾਂ ਬਸ ਮੈਂ ਮਤਲਬ ਚੋਈ ਹੱਥ ਨੂੰ
ਬਾਕੀ ਦਾ ਬਾਹਲੀਆਂ ਸਫਾਈਆਂ ਦੇਣ ਦੀ ਲੋੜ ਨਹੀਂ, ਬੈਠ ਚੰਗੀ ਹੈਗੀ।
ਲੇਵਾ ਲੈ ਕੇ ਤੁਰਿਆ ਬੈੜ ਦੱਸੂ ਯਾਰ ਬਾਈ ਯਾਰ, ਦੇਖ ਕਿੰਨੇ ਚੰਗੀ ਆ ਬੈੜ, ਰੰਗ ਰੋਂਗਾ ਤੇ ਸੋਹਣੀ ਕੱਦ ਦੇਖ ਬੈਠਦਾ ਯਾਰ, ਜਿਵੇਂ ਪਹਿਲਾਂ
ਆਹ ਦੇਖੋ, ਫੇਸ ਕਰੋ ਜੀ ਚੈੱਕ। ਤੋਰੋ ਜੀ। ਓਕੇ ਵੀਰੇ, ਆਹ ਦੇਖੋ ਜੀ। ਤੇ ਲੇਵਾ ਹੁਣੇ ਬੱਗੇ ਤੜਕੇ ਦੁੱਧ ਕੱਢਿਆ ਵਾ ਪੂਰਾ।
ਬਾਈ 5 5.5 ਕਿਲੋ ਦੁੱਧ ਕੱਢਦਾ ਬੈੜ ਦਾ।
ਠੀਕ ਆ ਜੀ, 5 5.5 ਕਿਲੋ ਕੱਢਤਾ ਹਨਾ।
ਹਾਂ ਬੈੜਾ ਤੂੰ ਲੇਵਾ ਦੇਖ ਉਹ ਨਹੀਂ ਗੱਲ।
ਆਹ ਕਰੋ ਜੀ ਚੈੱਕ, ਕੁਆਲਿਟੀ ਕਰੋ ਚੈੱਕ ਥੱਲੇ ਤੋਂ। ਤੇ ਥਣ ਥੁਣ ਬਹੁਤ ਚੰਗਾ ਲੱਗਿਆ ਨਾ, ਮੂਹਰੇ ਵੀ ਗੁੱਠਾਂ ਬਹੁਤ ਪਾਉਂਦੀ।
ਮਹਾ ਬਾਈ ਇੱਕ ਨੰਬਰ ਵਾਲੇ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਹੁਣ ਜੀ।
ਠੀਕ ਆ ਜੀ, ਓਕੇ ਜੀ,
ਇੰਨੀ ਠੰਡੀ ਆ ਬੱਚੀ ਯਾਰ, ਤੂੰ ਵੀ ਲੰਦਾ ਆ ਬਾਈ।
ਠੀਕ ਆ। ਦੰਦਾ ਜਾ ਹੈ।
ਹਾਂ ਆ ਇਹਨੇ
ਤੇ ਕਿੰਨਾ ਹੁਣ ਬੌਲਾ ਰੈਡੀ ਹੋਊਗਾ?
ਬਾਈ ਹੁਣ ਹੋਊ ਯਾਰ 13 14 ਕਿਲੋ, 12 ਕਿਲੋ ਮੰਨ ਕੇ ਲੈ ਲੈ ਤਾਂ ਵੀ ਕੋਈ ਦਿੱਕਤ ਯਾਰ, ਪਰਸੋਂ ਸੂਈ ਯਾਰ ਜੀ।
13-14 ਕਿਲੋ। ਠੀਕ ਆ, 12। ਤੇ ਕਿੰਨਾ ਦੁੱਧ ਦੇ ਦੂਗੀ ਇਹ?
ਬਾਈ ਦੁੱਧ ਤਾਂ 20 ਕਿਲੋ ਦੂ ਬੱਚੀ, ਜਿਵੇਂ ਜਗਾੜ ਆ ਠੰਡੀ ਦੇਖ ਲੈ ਜਮਾ ਯਾਰ ਬਰਫੀ ਹੈ।
ਠੀਕ ਆ ਜੀ। ਆਹ ਦੇਖੋ ਜੀ, ਆਹ ਕਰੋ ਜੀ ਚੈੱਕ। ਠੀਕ ਆ ਵੀਰੇ,
ਹਾਂ ਭੋਰਾ ਨਹੀਂ ਉਹ ਕਰਦੀ।
ਚਲੋ ਬੰਨੋ ਬੱਚੇ ਕੋਲੇ ਨੂੰ, ਦਿਖਾ ਦਿਓ, ਦਿਖਾ ਦਿਓ।
ਦੁਬਾਰੇ ਦਿਖਾ ਦੇ ਤਾਂ ਲਿਆ ਹੁਣ ਤੋਰਾ ਪੂਰਾ ਬੱਚੀ ਦਾ ਇੱਕ ਨੰਬਰ ਕਰਦਾ ਬੱਚੀ ਦਾ, ਮੁੜਦਾ ਨਹੀਂ ਯਾਰ, ਫੇਸ ਦੇਖ ਤੂੰ ਬੈਠਦਾ ਜਿਵੇਂ ਅਜੇ ਜੀ ਨਹੀਂ ਲਾਇਆ ਆਉਂਦੀ ਹੈ ਕੱਲ ਆਈ ਕਰਕੇ।
ਆਹ ਦੇਖੋ ਜੀ। ਤੇ ਬਾਕੀ ਕੱਦ ਕਾਠ ਪੂਰਾ ਹਨਾ, ਕੋਈ ਛੋਟੀ ਨਹੀਂ ਹੈਗੀ। ਆਹ ਦੇਖੋ ਜੀ, ਚੰਗੀ ਆ ਵੀਰੇ। ਠੀਕ ਆ ਵੀਰੇ, ਕੱਲ੍ਹ ਹੀ ਆਈ ਆਪਣੇ ਕੋਲ।
ਹਾਂ ਜੱਸ ਨੇ ਤੜਕੇ ਅਜੇ ਜੀ ਨਹੀਂ ਲਾਇਆ, ਉਹ ਲੰਬੀ ਜਾਂਦੀ ਆ ਬੈਠ।
ਠੀਕ ਆ ਜੀ, ਠੀਕ ਆ ਜੀ, ਓਕੇ। ਤੇ ਰੰਗ ਰੁੰਗ ਜਿਵੇਂ ਆਪਾਂ ਗੱਲ ਕਰ ਲਈਏ, ਪੂਰੀ ਪੰਜਾਬ ਵਾਲੀ ਆ ਹਨਾ।
ਬਾਲਾ ਇੱਕ ਨੰਬਰ ਆ ਬਾਈ ਯਾਰ ਜਮਾ, ਉਹ ਗੱਲ ਨਹੀਂ ਜੀ।
ਠੀਕ ਆ, ਚਲੋ ਫਿਰ ਮਾਰੋ ਧਾਰਾਂ।
ਧਾਰਾਂ
ਕਰੋ ਬੱਚਾ ਨੇੜੇ। ਆਹ ਦੇਖੋ ਜੀ, ਤੇ ਬਾਕੀ ਆ ਸੂਆ ਪਹਿਲਾ ਆ ਗਿਆ ਨਾ?
ਬਾਈ ਯਾਰ ਪੂਰਾ ਔਲ ਵੀ ਨਹੀਂ ਕਰਦੀ।
ਜਿਵੇਂ ਪਹਿਲਾ ਸੂਆ ਲੇਵਾ ਲੂਵਾ ਬਹੁਤ ਵਧੀਆ ਹਨਾ ਵੀਰੇ?
ਇੱਕ ਨੰਬਰ ਯਾਰ, ਵੀਜ਼ਾ ਆਨ ਕਰੇ ਪੂਰੀ ਦਾ।
ਠੀਕ ਆ ਜੀ।
ਨਾ ਪੂਰਾ ਆਨ ਕਰੇ।
ਠੀਕ ਆ ਜੀ।
ਨਿਆਣਾ ਪਾ ਕੇ ਮਰਜ਼ੀ ਲੈ।
ਠੀਕ ਆ ਜੀ, ਆਹ ਦੇਖੋ ਕੁਆਲਿਟੀ ਫੁੱਲ। ਅੱਛਾ, ਜੇ ਕੋਈ ਆਨਲਾਈਨ ਮੰਗਾਉਂਦਾ ਥਣਾਂ ਦੀ ਆਪਣੀ ਫੁੱਲ ਗਾਰੰਟੀ।
ਜ਼ਿੰਮੇਵਾਰੀ ਹੋਊ ਆਪਣੇ ਥਣਾਂ ਦੀ, ਜੇ ਕੋਈ ਨਾਲ ਹੋਵੇ ਜਾਂ ਕੋਈ ਥਣ ਘੱਟ ਵੱਧ ਹੋਵੇ।
ਠੀਕ ਆ ਜੀ। ਆ ਹੋਰ ਤਾਂ ਆਪਣਾ ਕੀ ਹੁੰਦਾ ਇਹ ਚ?
ਹਾਂ।
ਤੇ ਬਾਕੀ ਦੁੱਧ ਤਾਂ ਸੇਵਾ ਨਾਲ ਦੇਣਾ ਹੁੰਦਾ।
ਉੱਤੋਂ ਵਾਲਾ ਦੇਖ ਲਿਆ ਆਪਦਾ।
ਤੇ ਬਾਕੀ ਦਾ ਵੀਰੇ ਅੱਗੇ ਮੇਰੇ ਚੈਨਲ ਦੇ ਉੱਤੇ ਕਾਫੀ ਵੀਡੀਓ ਆ ਬਾਈ ਦੀਆਂ ਜੀ, ਕੋਈ ਮੈਨੂੰ ਲਾਂਭਾ ਨਹੀਂ ਆਇਆ ਅੱਜ ਤੱਕ। ਲਾਂਭੇ ਵਾਲਾ ਕੰਮ ਮੇਰੇ ਹਿਸਾਬ ਨਾਲ ਬਾਈ ਨੇ ਅੱਜ ਤੱਕ ਕਰਿਆ ਨਹੀਂ, ਤੇ ਨਹੀਂ ਤਾਂ ਲਾਂਭਾ ਆਉਣ ਲੱਗ ਜਾਂਦਾ ਉਹਦੀ। ਠੀਕ ਆ ਜੀ।
19 20 ਵੀ ਨਹੀਂ ਕਰਦੇ ਯਾਰ ਬਾਈ।
ਠੀਕ ਆ, ਥਣ ਦਿਖਾ ਦਈਏ ਇੱਕ ਵਾਰੀ ਫੇਰ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਦਿਖਾ ਦਵਾ।
ਮਾਰੋ ਜੀ ਧਾਰਾਂ। ਆਹ ਦੇਖੋ ਜੀ।
ਤੇ ਬਾਈ ਯਾਰ ਬਾਈ ਆਪਣੀ ਇੱਕ ਨੰਬਰ ਗਾਰੰਟੀ ਹੋ।
ਠੀਕ ਆ ਜੀ।
ਜੇ ਕੋਈ ਥਣ ਘੱਟ ਵੱਧ ਜਾਂ ਭੂਰ ਛੱਡਦਾ ਜਾਂ ਲੱਤਾਂ ਮਾਰਦੀ ਹੋਵੇ, ਆਪਾਂ ਤਾਂ ਵੀ ਯਾਰ ਵਾਪਸ ਮੰਗਾ ਲਾਂਗੇ।
ਓਕੇ। ਨਹੀਂ ਠੀਕ ਆ, ਉਹ ਤਾਂ ਫਿਰ ਅਗਲੇ ਕਿਉਂਕਿ ਆਪਾਂ ਨੂੰ ਵੀਰੇ ਥਣਾਂ ਦਾ ਪਤਾ ਹੁੰਦਾ, ਅਗਲੇ ਨੂੰ ਤਾਂ ਕੀ ਪਤਾ ਹੁੰਦਾ ਹਨਾ।
ਨਹੀਂ ਅਗਲਾ ਕਹਿੰਦਾ ਵੀਡੀਓ 'ਚ।
ਠੀਕ ਆ ਵੀਰੇ।
ਮਹਾ ਪੈਰ ਨਹੀਂ ਹਿਲਾਉਂਦੀ ਯਾਰ, ਜਿੰਨੀ ਮਰਜ਼ੀ ਚੋਈ ਯਾਰ।
ਮੂਹਰਲੇ ਚ ਹੋਰ ਮਾਰ ਦਿਓ, ਤਸੱਲੀ ਜਿਹੀ ਹੋ ਜਾਂਦੀ, ਕਈ ਵਾਰੀ ਮੰਗਾਉਣੀ ਹੁੰਦੀ ਹੈ ਕਿਸੇ ਨੇ।
ਮਹਾ ਯਾਰ ਗਾਰੰਟੀ ਆ ਯਾਰ ਸਾਰੇ ਕਾਸੇ।
ਓਕੇ ਬਈ ਓਕੇ, ਬਸ ਬਾਹਲਾ ਕਾਹਨੂੰ ਡੋਲਣਾ ਬਾਈ।
ਹਾਂ, ਨਾਲੇ ਹਜੇ ਨੌ ਹੀ ਵੱਜੇ 10।
ਠੀਕ ਆ ਜੀ। ਤੇ ਬਾਕੀ ਦੀ ਗੱਲ ਆ, ਦੁੱਧ ਕੱਢ ਦੂਗੀ ਹਨਾ 20 ਦੇ ਨੇੜੇ?
20 ਕਿਲੋ ਆਰਾਮ ਨਾਲ ਦੁੱਧ ਦਿਖਾ ਬੈਠਦਾ।
ਠੀਕ ਆ, ਆਹ ਦੇਖੋ ਜੀ, ਹੁਣ ਉਤਰਿਆ ਹੀ ਹਨਾ।
ਹੁਣ ਉੱਤਰੀ ਹੈ ਬੈਠ ਦੇ।
ਠੀਕ ਆ ਜੀ।
ਦੇ।
ਆਹ ਕਰੋ ਜੀ ਚੈੱਕ।
ਹਾਂ।
ਥੱਲੇ ਤੋਂ ਤਾਂ ਨਾ ਫੁੱਟਬਾਲ ਵਾਂਗੂ ਜੇ ਆਪਾਂ ਕਹਿ ਦਈਏ ਪਿੱਛੇ ਨੂੰ ਫਸੀ ਫਿਰਦੀ ਆ ਹਨਾ।
ਹੱਥ ਨੂੰ ਚੱਬ ਕਰ।
ਠੀਕ ਹੈ। ਬਾਕੀ ਦਾ ਕੋਈ ਆਪਾਂ ਝੂਠੀ ਗੱਲ ਨਹੀਂ ਕਹਿੰਦੇ ਹੁੰਦੇ, ਵੀਡੀਓ ਬਣਾਉਣ ਦਾ ਟਾਈਮ ਆਪਣਾ ਹੁਣੇ ਹੀ ਆਪਣੀ ਵੀਡੀਓ ਆ ਜਾਣੀ ਹੈ, 10 ਵਜੇ ਦਾ ਹੀ ਹੈ ਜੀ।
ਠੰਡੀ ਹੂੰ ਆ।
ਠੀਕ ਆ। ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ ਜੀ।
ਇਹ ਬਾਈ ਦੂਜਾ ਸੂਆ ਸੂਣੀ ਹੈ।
ਕਿੰਨੇ ਦਿਨ?
ਇਹ ਵੀ ਬੜੀ ਹੈ ਬੈੜ।
ਠੀਕ, ਕਿੰਨੇ ਦਿਨ ਕੱਟ ਜੂਗੀ?
ਦਿਨ ਤਾਂ ਹਜੇ ਲੈ ਜੂ ਬਾਈ 6 ਤੋਂ 7 ਦਿਨ ਦੇ।
ਠੀਕ ਆ, ਓਕੇ ਓਕੇ ਬਾਈ।
ਜਮਾ ਗਰੰਟੀ ਵਾਲਾ ਖਾਣਾ।
ਆਹ ਦੇਖੋ, ਦਿਖਾਈਏ।
ਠੰਡੀ ਖਾਰ ਯਾਰ ਲੈ।
ਆਹ ਦੇਖੋ ਜੀ।
ਦਿਖਾ ਦੇ ਸਾਨੂੰ।
ਕੁਆਲਿਟੀ ਪੂਰੀ ਫੁੱਲ ਆ ਹਨਾ।
ਹਾਂ, ਲੈ।
ਥਣ ਥੁਣਾ ਪਿਆਗਾ।
ਮਹਾ ਯਾਰ
ਜਿਰੜੀ ਵਾਲਾ ਹੈ ਤਾਂ ਬਹੁਤ ਜ਼ਿਆਦਾ ਬਣਨਾ ਇਹਨੇ। ਆਹ ਦੇਖੋ, ਮਿਲਕ ਵੇਨ ਕਰੋ ਚੈੱਕ, ਇੱਕ ਨੰਬਰ ਰੱਸਾ ਪਿਆ ਪਰ।
ਯਾਰ ਦਿਖਾ ਦੇ ਬੈਠ।
ਠੀਕ ਆ ਜੀ, ਆਹ ਦੇਖੋ।
ਸੀਲ ਬਾਈ ਇੰਨੀ ਲੈ।
ਓਕੇ ਓਕੇ। ਮੇਰੇ ਹਿਸਾਬ ਨਾਲ ਗਰਮ ਪਸ਼ੂ ਤਾਂ ਆਪਾਂ ਲਿਆਉਂਦੇ ਹੀ ਨਹੀਂ।
ਨਾ ਲੈਂਦੇ ਨਹੀਂ ਬਾਈ ਆਪਾਂ ਫੇਸ।
ਤੋਰੋ ਜੀ, ਕਿਉਂਕਿ ਆਪਾਂ ਵੇਚਣਾਗਾ ਹਨਾ।
ਇੱਥੋਂ ਆਈ ਬੈਠਾ ਰਹਿ ਥੱਲੇ।
ਠੀਕ ਆ ਜੀ, ਆਹ ਦੇਖੋ।
ਪੈਰ ਵੀ ਨਹੀਂ ਲਾਉਂਦੀ ਬੈਠ ਯਾਰ।
ਠੀਕ ਆ ਵੀਰੇ।
ਇੰਨੀ ਗਾਰੰਟੀ ਵਾਲੀ ਆਪਾਂ।
ਐਦੂ ਤਾਂ ਫਿਰ ਕੀ ਹੋ ਜੂ ਹਨਾ।
ਹਾਂ, ਥਣਾਂ ਦੀ ਆਪਣੀ ਜ਼ਿੰਮੇਵਾਰੀ।
ਸੂਆ ਦੂਜਾ ਆ ਗਿਆ ਦਾ?
ਦੂਜਾ ਸੂਆ ਬਾਈ।
ਦੂਜਾ ਸੂਆ ਰਹੇ ਨਾਲ। ਤੇ ਦੁੱਧ ਕਿੰਨਾ ਕੱਢ ਦੂਗੀ, ਕਿੰਨਾ ਮਾਲਕਾਂ ਨੇ ਦੱਸਿਆ ਪਹਿਲੀ ਵਾਰ?
20 ਤੋਂ ਬਾਹਰ ਦੂ, 18 ਕਿਲੋ ਚੋਇਆ ਮਾਲਕਾਂ ਨੇ।
ਅੱਛਾ, 18 ਕਿਲੋ।
ਇਹ ਵੀ 20 ਤੋਂ ਬਾਹਰ ਤੋਂ।
ਠੀਕ ਆ, ਆਹ ਦੇਖੋ ਫੇਸ ਦੇਖੋ ਕਿੰਨਾ ਪਿਆਰਾ ਵੱਛੀ ਦਾ।
ਵਜਨ ਦੇਖ ਬੈਠ ਦਾ।
ਠੀਕ ਆ ਜੀ।
ਆਲਾ ਹਰੇ ਕਹਿੰਦਾ ਦੇਖ ਵਜਨ।
ਠੀਕ ਆ, ਇਧਰ ਲੈ ਚਲੋ।
ਟੈਂਟ ਪ੍ਰੋਟ ਕਿੰਨਾ ਚੰਗਾ।
ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਤੇ ਲੇਵਾ ਹੁਣ ਵੀ ਬਹੁਤ ਤਿਆਰ ਕਰੀ ਫਿਰਦੇ ਤੇ ਕਰ ਵੀ ਲੈਣਾ।
ਲੱਗੀ ਹੁਣ ਆ ਯਾਰ 2-3 ਦਿਨਾਂ ਦੀ ਲਾਉਣ।
ਕਿੰਨੇ ਦਿਨ ਕੱਟ ਜੂ ਬਾਈ ਬੱਗੇ?
ਬਾਈ ਤੇਰੇ 5 ਤੋਂ 6 ਲੈ ਜੇ, 7 ਲੈ ਜੇ।
ਮੋੜ ਲਿਓ ਜੀ।
ਹਾਂ, ਹਫਤਾ ਲੈ ਜੇ, ਹਫਤਾ ਲੈ ਜੇ।
ਹਫਤਾ ਲੈ ਜੀ, ਹਫਤਾ ਲੈ। ਤੇ ਦੁੱਧ ਕਿੰਨਾ ਕੱਢ ਦੂ ਐਤਕੀ?
ਦੁੱਧ ਦੇਣਾ ਚਾਹੀਦਾ ਯਾਰ 22-23 ਕਿਲੋ।
ਠੀਕ ਆ ਜੀ।
ਜਿਵੇਂ ਵਜਨ ਬਾਹਲਾ ਬੈਠਦਾ।
ਠੀਕ ਆ ਜੀ। ਪਹਿਲੇ ਸੂਏ ਦਾ ਕੀ ਰਿਕਾਰਡ ਦੱਸਿਆ ਸੀ ਇਹਦਾ?
18 ਕਿਲੋ ਚੋਇਆ ਬਾਈ ਮਾਲਕ ਨੇ।
ਠੀਕ ਆ ਜੀ। ਆਹ ਕਰੋ ਜੀ ਚੈੱਕ, ਤੇ ਕੱਦ ਵਿੱਡ ਪੂਰਾ ਹਨਾ।
ਇੱਕ ਨੰਬਰ, ਵਜਨ ਦੇਖ ਲੈ ਕਿੰਨਾ ਯਾਰ, ਤੁਰਿਆ ਨਹੀਂ ਜਾਂਦਾ।
ਹਾਂ। ਤੇ ਬਾਕੀ ਤਾਂ ਤੋਂ ਚੌੜੀ ਚੂੜੀ ਦੇਖ ਲਓ ਜੀ।
ਬਾਈ ਰੰਗ ਰੁੰਗ ਦੇਖ ਤੂੰ ਯਾਰ।
ਮੱਝਾਂ ਵਰਗਾ ਪਿਆ ਹਨਾ ਤਾਂ ਤੋਂ।
ਆਏ ਬਹਿ ਜਾ ਲੈ ਚੋਣ।
ਪਿੱਠ ਪੁੜਾ। ਓਕੇ ਜੀ, ਆਹ ਦੇਖੋ ਜੀ।
ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ ਹਜੇ ਤਾਂ।
ਲਓ ਜੀ। ਤਾਂ ਪਾਸ ਹੀ ਕਰਤੀ ਬਾਈ ਨੇ ਹਨਾ।
ਹਾਂ ਲੈ।
ਇਹਦਾ ਉੱਤਰਦੀ ਐ ਲੈ, ਬੌਲਾ ਹੀ ਐ ਮਾਰਦੀ ਐ ਖੱਟਾ, ਜਿਹੜਾ ਮਰਜ਼ੀ ਉਹ ਕਰੀ ਜਾਏ, ਬਾਹਲੀ ਪੁੰਨੀ ਐ।
ਬਹੁਤ ਸੀਲ ਆ, ਰੱਸਾ ਵੀ ਸੁੱਟਤਾ ਬਾਈ ਨੇ। ਬਸ ਵੀਰੇ ਬਸ, ਠੀਕ ਆ ਜੀ, ਗਰੰਟੀ ਆ।
ਹਾਂ
ਠੀਕ ਆ ਜੀ, ਤੇ ਦੁੱਧ ਇਹਨੇ ਕੱਢ ਦੇਣਾ ਹਨਾ ਚੰਗਾ।
ਬਾਈ, ਜਮਾ ਵੀ ਤੋਂ ਬਾਹਰ ਹੀ ਨਹੀਂ
ਠੀਕ ਆ, ਤੇ ਬਾਕੀ ਦਾ ਵਜਨ ਵੁਜਨ ਬਹੁਤ ਆ।
ਬਾਹਲਾ ਬਾਜਣਾ ਬੈਠਦਾ ਤੋਰਾ ਦੇ ਆਲਾ ਕਹਿੰਦਾ ਵੀ ਉਹ ਬੰਦ ਦੇ
ਤੋਰ ਦਿਓ ਫੇਰ, ਤੋਰ ਦਿਓ। ਓਕੇ ਜੀ,
ਬਣਾ ਆਪਣਾ ਵੀ ਬਾਜਣ ਬੈਠਦਾ ਦੇ।
ਠੀਕ ਆ ਵੀਰੇ। ਤੇ ਕੀ ਡਿਮਾਂਡ ਹੈ ਇਹਦੀ ਬਾਈ?
ਇਹਦੀ ਬਾਈ ਫੋਨ ਤੇ ਕਰਾਂਗੇ, ਦੋਵਾਂ ਬੈੜਾਂ ਦੀ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ ਯਾਰ, ਵੇਚਣੀ ਹੈ।
ਤੇ ਇਹਦੀ ਵੀਰੇ? ਅੱਛਾ, ਆ ਜਾਓ ਇੱਥੇ ਜਾ।
ਹਾਂ ਜਮਾ।
ਅੱਛਾ, ਡਿਮਾਂਡ ਹੋਊਗੀ ਫੋਨ ਤੇ, ਐਂ ਤਾਂ ਨਾ ਵੀ ਅਗਲਾ ਡਰੀ ਜਾਵੇ।
ਨਾ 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 ਬਾਈ, ਅੱਗੇ ਆਪਾਂ ਦੂਜੇ ਤੀਜੇ ਫੋਨ ਤੇ ਮੁੱਲ ਹੀ ਆਪਾਂ ਉਹਨਾਂ ਕਰ ਰਹੇ ਨਾ 2000 2500 ਬਣ ਜੇ।
ਦੇਖੋ ਜੀ, ਆਪਣੀ ਕੰਮ ਹੁੰਦਾ ਸਿਰਫ ਵੀਡੀਓ ਕਵਰ ਕਰਨਾ, ਅਗਲੇ ਨੇ ਡਿਮਾਂਡ ਫੋਨ ਤੇ ਕਰਨੀ ਹੈ ਜਾਂ ਉਹਦੀ ਮਰਜ਼ੀ ਹੈ, ਠੀਕ ਆ ਨਾ ਬਾਈ? ਤੇ ਜੇ ਨਹੀਂ ਕਰਨੀ, ਊਂ ਦੱਸਣੀ ਉਹ ਵੀ ਉਹਦੀ ਮਰਜ਼ੀ ਆ। ਤੇ ਬਾਈ ਦਾ ਰੇਟ ਜਮਾਂ ਜਾਇਜ਼ ਹੁੰਦਾ ਹਨਾ, ਅੱਗੇ ਵੀ ਆਪਾਂ ਫੋਨ ਤੇ ਹੀ ਕਰਦੇ ਆ।
ਹਾਂ ਵਿੱਚ ਵੀ ਯਾਰ ਨਫਾ ਦਿੰਦੇ ਆ ਮਗਰੋਂ ਲੋਕ ਜਦੋਂ ਵਿਕ ਜਾਂਦਾ ਨਾ ਯਾਰ ਨਫਾ ਦੇ।
ਠੀਕ ਆ ਜੀ। ਆ ਉਹਦੇ ਮੈਨੂੰ ਵੀ ਫੋਨ ਆਇਆ ਵੀ ਬਾਈ ਨੂੰ 5000 ਰੁਪਇਆ ਨਫਾ ਦਵਾ ਦੇ।
ਹਾਂ ਜਮਾ 75 ਦਿੰਦੇ ਸੀ ਉਹ ਗੱਲ
ਹਾਂ, ਮੈਂ ਕਿਹਾ ਵੀ ਹੁਣ ਤਾਂ ਕੀ ਪਤਾ, ਜਦੋਂ ਮੁੱਕਰਨ ਵਾਲਾ ਬੰਦਾ ਨਹੀਂ ਹੈਗਾ, ਬਦਲਣ ਵਾਲਾ ਬੰਦਾ ਨਹੀਂ ਪੈਸਿਆਂ ਦੀ ਖਾਤਰ। ਤੇ ਨੰਬਰ ਬੋਲੋ ਜੀ, ਨੰਬਰ।
ਰਾਈਏ ਦੇ ਬੰਦੇ ਨੇ ਐਂ 97762470।
ਪਿੰਡ ਚੌਕੇ।
ਚੌਕੀ।
ਠੀਕ ਆ ਜੀ, ਦੋ ਬੈੜਾਂ ਜੀ ਦੋਨੇ ਤੁਹਾਨੂੰ ਦਿਖਾ ਦਈਏ, ਇੱਕ ਪੰਜਾਬ ਵਾਲੀ ਜਰਸੀ ਤੇ ਇੱਕ HF। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।